ਜੀ, ਅੱਜ ਜਿਹੜੀ ਮੀਟਿੰਗ ਹੋਈ ਹੈ,
ਗੱਲਾਂ ਕੀ ਚਰਚਾਵਾਂ ਹੋਈਆਂ?
ਦੇਖੋ ਜੀ, ਇਹ ਗੁਰੂ ਰਾਮਦਾਸ ਜੀ ਦਾ ਸਥਾਨ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਦਾ, ਪਾਤਸ਼ਾਹ ਜੀ ਦਾ ਇਹ ਅਕਾਲ ਤਖ਼ਤ ਸਾਹਿਬ ਹੈ ਤੇ ਸਰਵਉੱਚ ਆ। ਕਦੀ ਵੀ ਇਸ ਸਥਾਨ ਨੂੰ ਕੋਈ ਢਾਹ ਨਹੀਂ ਲਾ ਸਕਦਾ ਤੇ ਨਾ ਹੀ ਸਾਡੀਆਂ ਪਰੰਪਰਾਵਾਂ, ਸਾਡੀਆਂ ਰਵਾਇਤਾਂ ਦੇ ਨਾਲ ਕੋਈ ਛੇੜਛਾੜ ਕਰ ਸਕਦਾ ਤੇ ਸਾਡੇ ਸਿਧਾਂਤ ਨੂੰ ਕੋਈ ਕਮਜ਼ੋਰ ਨਹੀਂ ਕਰ ਸਕਦਾ। ਮੈਂ ਫੇਰ ਕਹਿੰਦਾ, ਲੀਡਰ ਆਉਂਦੇ ਜਾਂਦੇ ਨੇ, ਅਸੀਂ ਵੀ ਚੱਲ ਜਾਣਾ ਆ, ਲੇਕਿਨ ਜਿਹੜਾ ਸਾਡਾ ਸਿਧਾਂਤ ਆ, ਜਿਹੜਾ ਵਿਧੀ ਵਿਧਾਨ ਆ ਅਕਾਲ ਤਖ਼ਤ ਸਾਹਿਬ ਦਾ, ਮੀਰੀ ਪੀਰੀ ਦਾ ਜਿਹੜਾ ਸੰਕਲਪ ਆ, ਉਹ ਕਦੀ ਕਮਜ਼ੋਰ ਨਹੀਂ ਹੋਊਗਾ। ਅਸੀਂ ਇੱਥੋਂ ਬਹੁਤ ਵਧੀਆ ਤਰੀਕੇ ਨਾਲ ਸਿੰਘ ਸਾਹਿਬ ਦਾ ਬਹੁਤ ਵਧੀਆ ਮਾਹੌਲ 'ਚ ਸਿੰਘ ਸਾਹਿਬ ਨਾਲ ਗੱਲ ਕੀਤੀ। ਦੇਖੋ, ਐਡੀ ਵੱਡੀ ਸੇਵਾ ਕਰ ਰਹੇ ਨੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਐਡੀ ਉਹਨਾਂ ਦੀ ਵੱਡੀ ਸ਼ਖਸੀਅਤ ਆ। ਸੋ ਇਸ ਕਰਕੇ ਅਸੀਂ ਉਹਨਾਂ ਤੋਂ ਆਦੇਸ਼ ਲੈਣਾ ਸੀਗਾ, ਅਸੀਂ ਉਹਨਾਂ ਤੋਂ ਕੋਈ ਕਲੈਰਿਟੀ ਲੈਣੀ ਸੀ ਕਿ ਮ- ਕਈ ਮਸਲਿਆਂ ਨੂੰ ਲੈ ਕੇ। ਸਿੰਘ ਸਾਹਿਬ ਨੇ ਬਿਲਕੁਲ ਕਲੀਅਰ ਕਰਤਾ, ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ ਆ, ਉਹੀ ਭਰਤੀ ਪ੍ਰਕਿਰਿਆ ਕਰੂਗੀ। ਤੇ ਜਿਹੜੇ ਅਕਾਲੀ ਦਲ ਦੇ ਲੀਡਰ ਸਿੰਘ ਸਾਹਿਬ ਦੀ ਬਦੌਲਤ ਉਹਨਾਂ ਨੂੰ ਮਿਲ ਕੇ ਬਾਹਰ ਜਾ ਕੇ ਕਹਿੰਦੇ ਸੀਗੇ ਜਾਂ ਕਹਿੰਦੇ ਪਾਏ ਗਏ ਕਿ ਇਹ ਕਮੇਟੀ ਕੰਮ ਨਹੀਂ ਕਰ ਸਕਦੀ ਕਰਕੇ ਇਹਦੇ ਤੇ ਕਾਨੂੰਨ ਦਾ ਕੋਈ ਆਪਣੇ ਅੜਿੱਕਾ ਆ, ਕਾਨੂੰਨੀ ਅੜਚਨ ਆ, ਸਿੰਘ ਸਾਹਿਬ ਨੇ ਕੋਈ ਕਿਸੇ ਨੂੰ ਆਗਿਆ ਨਹੀਂ ਦਿੱਤੀ, ਸਿੰਘ ਸਾਹਿਬ ਨੇ ਕੋਈ ਪ੍ਰਵਾਨਗੀ ਨਹੀਂ ਕੀਤੀ। ਇਸ ਕਰਕੇ ਉਹਨਾਂ ਨੇ ਗਲਤ ਆਖਿਆ, ਉਹਨਾਂ ਨੇ ਪੰਥ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹੜਾ ਕਿ ਝੂਠ ਕਿਸੇ ਨੂੰ ਵੀ ਬੋਲਣਾ ਨਹੀਂ ਚਾਹੀਦਾ ਤੇ ਖਾਸ ਤੌਰ ਤੇ ਅਕਾਲ ਤਖ਼ਤ ਸਾਹਿਬ ਦੇ ਸੰਕਲਪ ਨੂੰ, ਸਿਧਾਂਤ ਨੂੰ ਲੈ ਕੇ ਕਦੀ ਗਲਤ ਗੱਲ ਨਹੀਂ ਆਖਣੀ ਚਾਹੀਦੀ।
ਲੇਕਿਨ ਜਿਸ ਤਰੀਕੇ ਹੁਣ ਬਿਆਨਬਾਜ਼ੀਆਂ ਹੋ ਰਹੀਆਂ, ਕੀ ਲੱਗਦਾ ਕਿ ਅਕਾਲੀ ਜਿਹੜਾ ਤੁਹਾਡਾ ਸੁਧਾਰ ਲਹਿਰ ਸੀ ਜਾਂ ਅਕਾਲੀ ਦਲ ਇਕੱਠੇ ਹੋਣਗੇ?
ਦੇਖੋ, ਇਸ ਦਾ ਪਹਿਲਾਂ ਤੋਂ ਕਹਿੰਦੇ ਆ ਕਿ ਪੰਥ ਵਿੱਚ ਏਕਤਾ ਹੋਣੀ ਚਾਹੀਦੀ ਆ। ਸਾਰੇ ਪੰਥ ਦੇ ਜਿੰਨੇ ਵੀ ਧੜੇ ਨੇ, ਜਿੰਨੀਆਂ ਵੀ ਪੰਥਕ ਸੰਸਥਾਵਾਂ ਨੇ, ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ। ਇੱਕ ਕੋਈ ਕਾਮਨ ਆਪਣਾ ਪ੍ਰੋਗਰਾਮ ਉਲੀਕ ਕੇ, ਜਿਹੜਾ ਸਾਡੇ ਭਵਿੱਖ ਦਾ ਆਪਣੇ ਪ੍ਰੋਗਰਾਮ ਆ, ਉਹ 'ਤੇ ਆਪਣੇ ਸਾਰੇ ਸਹਿਮਤੀ ਜਤਾਉਂਦੇ ਹੋਏ ਸਭ ਨੂੰ ਇੱਕ ਮੰਚ ਤੇ ਇਕੱਠੇ ਹੋਣਾ ਚਾਹੀਦਾ। ਅੱਜ ਜਿਹੜੀ ਸਾਡੀ ਸ਼ਕਤੀ ਬਿਖਰੀ ਹੋਈ ਹੈ, ਇਸ ਸ਼ਕਤੀ ਨੂੰ ਇਕੱਠੇ ਕਰਨ ਦੀ ਲੋੜ ਆ। ਇਹ ਸਾਰੀਆਂ ਗੱਲਾਂ ਸਿੰਘ ਸਾਹਿਬ ਨਾਲ ਕੀਤੀਆਂ ਤੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਸਾਰੀਆਂ ਗੱਲਾਂ ਨਾਲ ਸਹਿਮਤ ਹਨ। ਠੀਕ ਹੈ, ਕੋ ਜਾਵਾਂਗੇ, ਸਾਨੂੰ ਸਿੰਘ ਸਾਹਿਬ ਨੇ ਵੀ ਆਦੇਸ਼ ਦਿੱਤਾ। ਪਹਿਲਾਂ ਵੀ ਕਹਿ ਕੇ ਹਟੇ ਹਾਂ, ਧਾਮੀ ਸਾਹਿਬ ਬੜੇ ਸਤਿਕਾਰਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੂੰ ਜਾ ਕੇ ਬੇਨਤੀ ਕਰਾਂਗੇ ਕਿ ਤੁਸੀਂ ਕਮੇਟੀ ਦੇ ਮੁਖੀ ਹੋ ਤੇ ਅਸੀਂ ਪਹਿਲਾਂ ਵੀ ਤੁਹਾਨੂੰ ਕਿਹਾ ਸੀਗਾ ਤੁਹਾਡਾ ਸਹਿਯੋਗ ਕਰਨ ਨੂੰ ਤਿਆਰ ਹਾਂ। ਹੁਣ ਵੀ ਸਾਨੂੰ ਸਿੰਘ ਸਾਹਿਬ ਵੱਲੋਂ ਵੀ ਇਹ ਆਦੇਸ਼ ਹੋਇਆ ਕਿ ਧਾਮੀ ਸਾਹਿਬ ਨੂੰ ਮਿਲੋ ਤਾਂ ਕਿ ਸੱਤ ਮੈਂਬਰੀ ਕਮੇਟੀ ਦੀ ਪ੍ਰਕਿਰਿਆ ਸ਼ੁਰੂ ਕੀਤੀ ਜਾ ਸਕੇ।
ਉਹ ਇਹ ਕਾਨਫਰੰਸ 'ਚ ਮਤਾ ਪਾਸ ਕਰਨਾ, ਮੈਂ ਸਮਝਦਾ ਕਾਲ ਅਕਾਲ ਤਖ਼ਤ ਸਾਹਿਬ ਨੂੰ ਪ੍ਰੈਸ਼ਰਾਈਜ਼ ਕਰਨਾ।
ਨਹੀਂ ਕਰਨਾ ਚਾਹੀਦਾ। ਜੇ ਕੋਈ ਗੱਲ ਕਰਨੀ ਹੋਵੇ ਤੇ ਉਹ ਆਣ ਕੇ ਬੈਠ ਕੇ ਕਰਨੀ ਚਾਹੀਦੀ ਹੈ। ਸੋ ਅਕਾਲ ਤਖ਼ਤ ਸਾਹਿਬ ਦੇ ਹੁਕਮ ਤਾਂ ਮੰਨੇ ਨਹੀਂ ਗਏ। ਉਹਨਾਂ ਕਿਹਾ ਸੱਤ ਮੈਂਬਰੀ ਕਮੇਟੀ ਜਿਹੜੀ ਆ ਉਹ ਅਗਵਾਈ ਕਰੂਗੀ ਖਾਲਸਾ ਪੰਥ ਦੀ, ਤੇ ਉਹਦੇ ਅੰਡਰ ਹੀ ਸਾਰੀ ਭਰਤੀ ਹੋਊਗੀ। ਜਿਹੜੇ ਲੋਕ ਅਕਾਲੀ ਦਲ ਤੋਂ ਪਾਸੇ ਚਲੇ ਗਏ, ਅਕਾਲੀ ਦਲ ਤੋਂ ਰੁੱਸ ਕੇ ਘਰਾਂ 'ਚ ਬੈਠ ਕੇ ਦੂਜੀਆਂ ਪਾਰਟੀ ਚਲੇ ਗਏ, ਉਹ ਸੱਤ ਮੈਂਬਰੀ ਕਮੇਟੀ ਜਿਹੜੀ ਅਕਾਲ ਤਖ਼ਤ ਸਾਹਿਬ ਨੇ ਬਣਾਈ ਆ ਨਾ, ਕਿਉਂਕਿ ਅਕਾਲ ਤਖ਼ਤ ਸਾਹਿਬ ਨੂੰ ਹਰ ਸਿੱਖ ਮੰਨਦਾ ਹੈ ਜਿੰਨੀ ਕੌਮ ਅਕਾਲ ਤਖ਼ਤ ਸਾਹਿਬ ਨੂੰ ਮੰਨਦੀ ਹੈ।
ਜੀ,
ਸੋ ਇਸ ਕਰਕੇ ਇਹ ਸਾਰੇ ਭਰਤੀ ਉਹਨਾਂ ਦੀ ਅਗਵਾਈ 'ਚ ਹੋਵੇ ਤਾਂ ਕਿ ਰੁੱਸੇ ਤੇ ਦੂਜੀਆਂ ਪਾਰਟੀਆਂ ਚਲੇ ਗਏ ਜਿਹੜੇ ਲੋਕ ਨੇ ਉਹ ਵਾਪਸ ਆ ਜਾਣ। ਸੋ ਨੌਜਵਾਨ ਨਵੇਂ ਭਰਤੀ ਹੋਣਾ ਚਾਹੁੰਦੇ ਇਹਦੇ 'ਚ, ਔਰ ਜਿਹਨਾਂ ਜੇਲ੍ਹਾਂ ਕੱਟੀਆਂ ਵਿਚਾਰੇ, ਕਈ ਕਈ ਜ਼ਿੰਦਗੀਆਂ ਆਪਣੀਆਂ ਲਾਤੀਆਂ ਨੇ, ਕਈ ਮਾਵਾਂ ਦੇ ਪੁੱਤ ਸ਼ਹੀਦ ਹੋ ਗਏ, ਉਹ ਸਾਰੇ ਜਿਹੜੇ ਪੰਥਕ ਪਰਿਵਾਰ ਨੇ ਸ਼ਹੀਦਾਂ ਦੇ, ਉਹ ਵੀ ਇਹਦੇ 'ਚ ਸ਼ਾਮਲ ਹੋਣਾ ਚਾਹੁੰਦੇ ਆ। ਉਹ ਬਾਦਲ ਧੜੇ 'ਚ ਨਹੀਂ ਜਾਣਾ ਚਾਹੁੰਦੇ ਕਿਉਂਕਿ ਉਹਨਾਂ ਨੇ ਅਤੀਤ ਵਿੱਚ ਰਾਜ ਦੇ ਟਾਈਮ 'ਤੇ ਇਹਨਾਂ ਸ਼ਹੀਦਾਂ ਪਰਿਵਾਰਾਂ ਦੀ ਗੱਲ ਨਹੀਂ ਕੀਤੀ, ਇਸ ਕਰਕੇ ਉਹਨਾਂ ਤੋਂ ਨਾਰਾਜ਼ ਨੇ। ਤੇ ਸਾਡੇ ਦਿਲ 'ਚ ਵੀ ਅਕਾਲੀ ਦਲ ਤਕੜਾ ਹੋਵੇ। ਸੋ ਅਸੀਂ ਇਹ ਬੇਨਤੀ ਕਰਨ ਵਾਸਤੇ ਚੱਲੇ ਹਾਂ ਕਿ ਇਹ ਅਕਾਲੀ ਦਲ ਨੂੰ ਜਿਹੜਾ ਹੈ ਉਹ ਮਜ਼ਬੂਤ ਕਰਨ ਵਾਸਤੇ ਅਕਾਲ ਤਖ਼ਤ ਸਾਹਿਬ ਦੀ ਸਰਪ੍ਰਸਤੀ ਹੈ।
ਮਨਜੀਤ ਜੀ, ਪਰ ਇਹ ਤਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਹੁਕਮ ਹੋਇਆ ਸੀਗਾ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਦਿੱਤਾ ਗਿਆ ਫਕਰੇ ਕੌਮ ਪ੍ਰਕਾਸ਼ ਸਿੰਘ ਬਾਦਲ ਜੀ ਕੋਲੋਂ ਵਾਪਸ ਲਿਆ ਜਾਏ, ਪਰ ਇਸ ਉਹਨੂੰ ਵਾਪਸ ਲੈਣ ਦੀ ਜਗ੍ਹਾ, ਦੇਣ ਦੀ ਬਜਾਏ ਉਹਨਾਂ ਨੇ ਸ਼੍ਰੀ ਅਕਾਲ ਆਪਣੇ ਮਾਘੀ ਕਾਨਫਰੰਸ ਦੇ ਦੌਰਾਨ ਮਤਾ ਪਾਸ ਕਰ ਦਿੱਤਾ ਕਿ ਉਹਨੂੰ ਵਾਪਸ ਨਹੀਂ ਦਿੱਤਾ ਜਾਏਗਾ।
ਨਹੀਂ ਨਹੀਂ, ਵਾਪਸ ਨਹੀਂ ਆਉਂਦੇ, ਵਾਪਸ ਦਿਓ, ਉਹ ਬਿਲਕੁਲ ਗਲਤ ਗੱਲ ਕੀਤੀ ਹੈ।
ਹੂੰ
ਉਹ ਪ੍ਰੈਸ਼ਰਾਈਜ਼ ਕਰਨ ਵਾਸਤੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ, ਪੰਜ ਸਿੰਘ ਸਭਾ ਨੂੰ ਕੀਤੀ ਹੈ। ਇਹ ਉਹ ਹੁਕਮ ਦੀ ਉਲੰਘਣਾ ਜਿਹੜੇ ਅਕਾਲ ਤਖ਼ਤ ਸਾਹਿਬ ਤੇ ਦੋ ਤਰੀਕ ਨੂੰ ਹੋਇਆ, ਉਹਦੀ ਉਲੰਘਣਾ ਹੈ ਔਰ ਨਹੀਂ ਸੀ ਕਰਨੀ ਚਾਹੀਦੀ ਗੱਲ। ਵਾਰ-ਵਾਰ ਗਲਤੀਆਂ ਨਹੀਂ ਅਕਾਲੀ ਦਲ ਨੂੰ ਕਰਨੀਆਂ ਚਾਹੀਦੀਆਂ।
ਕਾਨਫਰੰਸ ਹੋ ਗਈ, ਅੱਜ ਤੁਸੀਂ ਸੱਤ ਮੈਂਬਰੀ ਕਮੇਟੀ ਬਾਰੇ ਗੱਲ ਕਰਨ ਲਈ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਮਿਲਣ ਵਾਲੇ ਹੋ। ਕੀ ਤੁਹਾਨੂੰ ਲੱਗਦਾ ਹੈਗਾ ਕਿ ਜਿਹੜੀ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਦੋ ਤਰੀਕ ਨੂੰ ਫੈਸਲਾ ਹੋਇਆ ਸੀਗਾ, ਜਿਹੜਾ ਭਰਤੀ ਕਰਨ ਲਈ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਲਈ ਭਰਤੀ ਸ਼ੁਰੂ ਕਰਨ ਦੀ ਗੱਲ ਕਹੀ ਗਈ ਸੀ, ਉਹਨੂੰ ਨਹੀਂ ਮੰਨਿਆ ਗਿਆ। ਅੱਜ ਤੁਸੀਂ ਦੁਬਾਰਾ ਜਾ ਕੇ ਬੇਨਤੀ ਕਰਨ ਵਾਲੇ ਹੋ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ, ਕੀ ਕੀ ਏਜੰਡਾ ਰਹੇਗਾ ਤੁਹਾਡਾ ਉਹਨਾਂ ਨੂੰ? ਕੀ
ਇਹੋ ਹੀ ਏਜੰਡਾ ਵੀ ਸੱਤ ਮੈਂਬਰੀ ਕਮੇਟੀ ਦੀ ਅਗਵਾਈ ਜੀ ਕਰੋ, ਸਾਰੇ ਲੋਕ ਜਿਹੜੇ ਆ ਨਾ ਉਹ ਅਕਾਲੀ ਦਲ ਦੇ ਵਿੱਚ ਆ ਜਾਣ ਦੁਬਾਰਾ। ਅਕਾਲੀ ਦਲ ਦੀ ਬਿਖਰੀ ਸ਼ਕਤੀ ਤੀਲਾ ਤੀਲਾ ਇਕੱਠੇ ਕਰਕੇ ਫਿਰ ਮਜ਼ਬੂਤ ਧਿਰ ਜਿਹੜੀ ਆ ਪੰਜਾਬ 'ਚ ਅਕਾਲੀ ਦਲ ਦੀ ਲੋੜ ਆ, ਖੇਤਰੀ ਪਾਰਟੀ ਹੈ, ਪੰਜਾਬ ਦੇ ਲੋਕ ਵੀ ਚਾਹੁੰਦੇ ਆ ਔਰ ਖਾਲਸਾ ਪੰਥ ਵੀ ਚਾਹੁੰਦਾ ਵੀ ਸ਼੍ਰੋਮਣੀ ਅਕਾਲੀ ਦਲ ਇਹ ਮਜ਼ਬੂਤ ਹੋਵੇ ਤੇ ਉਹਦੀ ਸਰਕਾਰ ਜਿਹੜੀ।
ਪਰ ਅਕਾਲੀ ਦਲ ਦੀ ਜਿਹੜੀ ਕਾਨਫਰੰਸ ਮਾਘੀ ਮੇਲੇ ਹੋਈ ਹੈ, ਉਹਦੇ ਤੋਂ ਲੱਗਦਾ ਹੈ ਤੁਹਾਨੂੰ ਕਿ ਵੀ ਅਸੀਂ ਅਕਾਲੀ ਦਲ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਅਸੀਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਆਦੇਸ਼ਾਂ ਨੂੰ ਮੰਨਿਆ ਹੈ ਕਿ ਦੁਬਾਰਾ ਜਦੋਂ ਭਰਤੀ ਨਹੀਂ ਕੀਤੀ ਗਈ, ਜਦੋਂ ਅਹੁਦੇਦਾਰ ਨਹੀਂ ਬਣੇ, ਚੁਣੇ ਨਹੀਂ ਗਏ, ਉਦੋਂ ਅਸੀਂ ਆਪਣੇ ਆਪ ਨੂੰ ਕਹਿ ਰਹੇ ਹਾਂ ਕਿ ਸਾਡਾ ਅਸੀਂ ਅਕਾਲੀ ਦਲ ਦੇ ਕੀ ਉਹਦੇ ਚੌਬਰਦਾਰ ਹਾਂ ਜਾਂ ਤੁਸੀਂ ਪ੍ਰਧਾਨ ਵੀ ਕਹਿ ਸਕਦੇ ਹੋ।
ਪਤਾ ਗੱਲ ਕੀ ਆ, ਵੈਸੇ ਤਾਂ ਉਹ ਇਹਨਾਂ ਨੂੰ ਕਾਨਫਰੰਸ ਜਿਹੜੀ ਹੈ ਨਾ ਉਹ ਕਰਨੀ ਨਹੀਂ ਚਾਹੀਦੀ, ਉਹ ਅਕਾਲ ਤਖ਼ਤ ਸਾਹਿਬ ਦੇ ਹੁਕਮ ਦੀ ਉਲੰਘਣਾ ਹੈਗੀ ਆ, ਪਰ ਉਹ ਹੁਣ ਅਸੀਂ ਸਾਰੀਆਂ ਗੱਲਾਂ ਅੱਜ ਕਰਨ ਵਾਸਤੇ ਹੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਮਿਲਣ ਜਾ ਰਹੇ।
ਠੀਕ ਹੈ।